ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਬਾਈ ਜੀ, ਆਪਾਂ ਕਰਨ ਲੱਗੇ ਆਂ vlog ਦੀ ਸਟਾਰਟਿੰਗ। ਲਓ ਬਾਈ, ਬੱਚੇ ਬਹਾਤੇ ਆ ਤੇ ਅੱਜ ਬਾਈ ਜੋਤ ਵਰਗੇ ਘਰੇ ਹੀ ਆ, ਕਿਉਂਕਿ ਮਾਤਾ ਨੂੰ ਦਵਾਈ ਦਵਾਉਣ ਜਾਣਾ ਤੇ ਜੋਤ ਵਰਗਿਆਂ ਨੂੰ ਫਿਰ ਘਰੇ ਛੱਡ ਕੇ ਜਾਣਾ ਪਊਗਾ। ਲਓ ਬਾਈ, ਝੋਨਾ ਆਪਣਾ ਜਿਹੜੀਆਂ ਦੌਗੀਆਂ ਨਹੀਂ ਵੀ ਡਿੱਗੀਆਂ ਸੀ, ਉਹ ਵੀ ਡਿੱਗਣ ਲੱਗ ਪਈਆਂ। ਲਓ ਬਾਈ ਮਿੱਤਰੋ, ਬੱਚਾ ਉੱਡ ਗਿਆ ਆ ਵੀ ਟੂਸਿਆਂ ਵਾਲਾ। ਆ ਬਈ ਉੱਡਦਾ ਹੀ ਨਹੀਂ, ਪਤਾ ਨਹੀਂ ਇਹਨੂੰ ਕੀ ਸੱਪ ਲੜਿਆ। ਟੂਸਿਆਂ ਵਾਲਾ ਉੱਡਿਆ ਬਈ ਕੱਲਾ। ਬੱਚੇ ਮੈਂ ਕੱਢੇ ਹੀ ਵੱਡੇ ਦੋ ਕੁ ਬਾਹਰ ਸੀਗੇ ਬਾਈ, ਮੁੜ ਕੇ ਯਾਰ ਜਵਾਕ ਕੱਲਾ ਘਰੇ ਬਹਿਰੀ ਪੈਣ ਲੱਗ ਪਈ, ਮੁੜ ਕੇ ਬਾਹੇ ਬੂਹੇ ਨਹੀਂ ਜਾਂਦੇ ਗੇ। ਇਸ ਕਰਕੇ ਨਿੱਕੇ ਬੱਚੇ ਸਾਰੇ ਬਾਹ ਦੇ। ਆ ਜਾਂਦਾ। ਲਓ ਬਾਈ ਮਿੱਤਰੋ, ਆਪਾਂ ਜੋਤ ਨੂੰ ਛੱਡ ਕੇ ਘਰੇ ਤੇ ਆਪਾਂ ਚੱਲ ਪਏ ਮਾਤਾ ਨੂੰ ਦਵਾਈ ਦਵਾਉਣ, ਤੇ ਨਾਲੇ ਇੱਕ ਮੈਨੂੰ ਕਚਹਿਰੀਆਂ 'ਚ ਥੋੜ੍ਹਾ ਜਿਹਾ ਕੰਮ ਸੀਗਾ। ਤੇ ਮਿਲਦੇ ਆਂ ਬਾਈ ਸ਼ਹਿਰ ਚੱਲ ਕੇ ਹੁਣ। ਲਓ ਬਾਈ, ਆਪਣਾ ਕਚਹਿਰੀਆਂ 'ਚ ਥੋੜ੍ਹਾ ਜਿਹਾ ਕੰਮ ਸੀ, ਉਹ ਆਪਾਂ ਕਰਕੇ ਤੇ ਮਾਤਾ ਨੂੰ ਹਸਪਤਾਲ ਪਰਚੀ ਕਟਾ ਆਂਦੀ ਸੀਗੀ। ਤੇ ਅਵਾ ਮੇਰੇ ਨਾਲ ਆ, ਇਹਨੂੰ ਵੀ ਅਸੀਂ ਨਾਲ ਲੈ ਆਏ ਸੀਗੇ, ਕਿਉਂਕਿ ਬਾਈ ਜੋਤ ਤੇ ਲੜਦੇ ਬਹੁਤ ਆ ਘਰੇ, ਫਿਰ ਤਾਂ ਨਹੀਂ ਛੱਡਿਆ ਇਹਨੂੰ। ਤੇ ਜੋਤ ਤੇ ਮਾਸੀ ਘਰੇ ਆ ਤੇ ਉਹਨਾਂ ਨੂੰ ਛੱਡ ਆਂਦਾ ਸੀਗਾ। ਤੇ ਹੁਣ ਬਾਈ ਆਪਾਂ ਚੱਲੇ ਆ, ਇਹਦੀਆਂ ਜੁੱਤੀ ਜੋੜਾ ਮੋੜਨ ਵਾਲਾ ਸੀ, ਅਵੇ ਦਾ ਛੋਟਾ ਜਾ ਵੜਿਆ ਸੀਗਾ। ਤੇ ਆਪਾਂ ਫਿਰਦੇ ਆਂ ਬਾਈ ਜੀ ਬਠਿੰਡਾ ਬਾਈਪਾਸ ਤੇ। ਹੁਣ ਆਪਾਂ ਜਾਣਾ ਸ਼ਹਿਰ 'ਚ, ਇੱਧਰੋਂ ਕਚਹਿਰੀਆਂ 'ਚ ਕੰਮ ਨਿਬੜਿਆ ਆਪਣਾ ਹੁਣ। ਤੇ ਹੁਣ ਆਪਾਂ ਇੱਧਰੋਂ ਬਸ ਮੁਕੰਮਲ ਆ ਕੰਮ। ਹੁਣ ਇਹਦਾ ਜੁੱਤੀ ਜੋੜਾ ਮੋੜ ਕੇ ਤੇ ਫਿਰ ਆਪਾਂ ਆ ਜਾਵਾਂਗੇ ਹਸਪੀਟਲ ਦੇ ਵਿੱਚ। ਲਓ ਬਈ ਮਿੱਤਰੋ, ਅਵੇ ਦੇ ਜੁੱਤੇ ਵੀ ਮੋੜ ਤੇ, ਮੈਂ ਵੀ ਜੁੱਤੀ ਲੈਣੀ ਸੀ, ਜੁੱਤੀ ਲੈ ਲਈ ਆ। ਹੁਣ ਆਪਣਾ ਇੱਧਰੋਂ ਕੰਮ ਨਿਬੜ ਗਿਆ, ਹੁਣ ਆਪਾਂ ਚੱਲਦੇ ਆਂ ਹਸਪੀਟਲ। ਹਸਪਤਾਲ ਜਾ ਕੇ ਬਾਈ ਜੀ, ਇੱਥੇ ਮੁਲਾਜ਼ਮ ਵੀ ਨਾ ਖੜ੍ਹੇ ਹੋਣ, ਕਿਤੇ ਰੋਕ ਲੈਣ, ਆਪਣੇ ਹੱਥ 'ਚ ਫੋਨ ਆ। ਲਓ ਬਈ ਮਿੱਤਰੋ, ਹੁਣ ਸ਼ਹਿਰ ਦਾ ਕੰਮ ਨਿਬੜ ਗਿਆ ਆਪਣਾ ਤੇ ਹੁਣ ਆਪਾਂ ਬਸ ਹਸਪੀਟਲ ਜਾਣਾ ਸਿੱਧਾ। ਮੰਮੀ ਦੀ ਪਰਚੀ ਦਾ ਨੰਬਰ ਸੀ 24, 24 ਨੰਬਰ ਸੀਗਾ ਬਾਈ। ਲਓ ਬਾਈ ਮਿੱਤਰੋ, ਲਓ ਬਾਈ ਜੀ, ਹਵਾ ਵੀ ਮੇਰੇ ਨਾਲ ਆ ਤੇ ਬਾਈ ਆਪਾਂ ਨਿਬੇੜ ਕੇ ਕੰਮ ਤੇ ਆ ਗਏ ਹਸਪਤਾਲ, ਹਸਪੀਟਲ। ਬਾਈ ਮੰਮੀ ਦਾ ਨੰਬਰ ਸੀਗਾ 24, ਪਤਾ ਨਹੀਂ ਬਈ ਨੰਬਰ ਆ ਗਿਆ ਜਾਂ ਨਹੀਂ ਆਇਆ, ਲੱਗ ਜੂ ਪਤਾ। ਹੁਣ ਆਪਾਂ ਆਪਦੇ ਕੰਮ ਨਿਬੇੜ ਆਂਦੇ। ਆ ਗਿਆ ਬਾਈ ਜੀ, ਗੁਰੂ ਨਾਨਕ ਹਸਪੀਟਲ ਆ ਗਏ ਆ। ਲਓ ਬਈ, ਕੋਠੀ ਵੇਖੋ ਕਿੱਡੀ ਘੈਂਟ ਆ। ਆਪਣਾ ਬੰਦਾ ਆਂਹਦਾ ਜੂਸ ਪੀਣਾ, ਇਹਨੂੰ ਜੂਸ ਪਿਆਉਣ ਲਿਆਇਆ। ਜੂਸ ਪੀਣ ਆਇਆ ਬਾਈ ਆਪਣਾ ਅਵੇ ਤੇ ਬਾਈ ਜੂਸ ਵਾਲੇ ਕੋਲ ਖੜੇ ਹੋਏ ਸੀਗੇ। ਤੇ ਬਾਈ ਕੋਠੀ ਵੇਖੋ ਕਿੱਡੀ ਜ਼ਬਰਦਸਤ ਤੇ ਘੈਂਟ ਆ, ਬਹੁਤ ਸੋਹਣੀ ਕੋਠੀ ਆ। ਹਸਪੀਟਲ ਉਹ ਰਹਿ ਗਿਆ। ਲਓ ਬਾਈ ਮਿੱਤਰੋ, ਲਓ ਬਾਈ ਜੀ, 1:15 ਦਾ ਟਾਈਮ ਹੋ ਗਿਆ ਤੇ ਮਾਤਾ ਦੀ ਦਵਾਈ ਲੈ ਕੇ ਆਪਾਂ ਚੱਲ ਪਏ ਆ। ਤੇ ਅੱਧਾ ਘੰਟਾ ਬਾਈ ਜੀ ਪਿੰਡ ਤੀਕਰ ਆਪਣੇ ਲੱਗਦਾ, ਸ੍ਰੀ ਮੁਕਤਸਰ ਸਾਹਿਬ ਤੋਂ ਪਿੰਡ ਗੜ੍ਹੀ ਸੰਘਰ ਤੱਕ। ਲਓ ਬਈ ਮਿੱਤਰੋ, ਆ ਗਏ ਆ ਘਰੇ, ਸਮਾਂ ਹੋ ਗਿਆ 1:45 ਦਾ। ਤੇ ਲਓ ਬਈ ਜਾਨਵਰ ਲਾ ਲਈਏ, ਕੰਮ ਬਹੁਤ ਕਰਨ ਵਾਲੇ ਪਏ ਆ। ਲਓ ਬਈ, ਉਹ ਸਾਲਾ ਜਾਲ ਤੇ ਬੈਠਾ, ਕਿਉਂਕਿ ਜਾਲ 'ਚ ਇੱਕ ਕਬੂਤਰ ਫਿਰਦਾ। ਉਹ ਲੱਕੜ ਦੀ ਜਿਹੜੀ ਉਹ ਪਰਲੀ ਛਤਰੀ ਤੇ ਕਬੂਤਰ ਬੈਠਾ ਬਾਈ, ਉਹ ਲੱਕੜ ਦੀ ਛਤਰੀ ਆ, ਭੜਕਾਉਣ ਵਾਸਤੇ ਸਪੈਸ਼ਲ ਲਿਆਂਦੀ ਆਪਾਂ। ਲਓ ਬਈ ਮਿੱਤਰੋ, ਚੱਕ ਲਿਆ ਪਤਾ। ਲਓ ਬਾਈ, ਬੱਚੇ ਦੂਜੇ ਤਾਂ ਸਾਰੇ ਲਾ ਲਿਆਂਦੇ ਸੀਗੇ, ਜੋਤ ਲਾ ਲਿਆਇਆ ਸੀਗਾ ਤੇ ਇੱਕ ਬੱਚਾ ਰਹਿ ਗਿਆ ਬਾਈ ਲਾਹੁਣ ਵਾਲਾ ਤੇ ਡੋਰ ਵਾਲੇ ਰਹਿ ਗਏ। ਕਾਰਨ ਇਹ ਬਾਈ ਉਹ ਉੱਡ ਗਿਆ, ਤੜਿਆ ਨੀਗਾ। ਜੋਤ ਉਹ ਬੈਠਾ ਬਾਈ। ਹੁਣ ਆਪਾਂ ਬਈ ਦਾਣਾ ਪਾਣੀ ਪਾ ਦੇ, ਕੋਈ ਲਾ ਲਿਆਊਗਾ ਜੋਤ ਭੱਜ ਕੇ। ਤੇ ਆਵਾ ਵੀ ਚੱਕੀ ਆਉਂਦਾ ਟੋਕਰੀ। ਟੋਕਰੀ ਨਾ ਨਾ ਟੁੱਟੀ ਐ, ਟੋਕਰੀ ਟੁੱਟੀ ਐ। ਲਓ ਬਾਈ ਮਿੱਤਰੋ, ਲਾਈਟ ਉੱਠ ਗਈ ਆ ਤੇ ਅੱਜ ਬਾਈ ਕਬੂਤਰ ਇਸ ਕਾਰਨ ਕਰਕੇ ਨਹੀਂ ਛੱਡੇ ਗਏ ਭਰਾ ਜੀ, ਮਾਤਾ ਨੂੰ ਦਵਾਈ ਦਵਾਉਣ ਗਏ ਸੀ ਆਪਾਂ। ਮਾਤਾ ਨੂੰ ਦਵਾਈ ਦਵਾਉਣ ਗਏ ਸੀ ਭਾਈ, ਮਾਤਾ ਨੂੰ ਦਵਾਈ ਦਵਾ ਕੇ ਆਪਾਂ ਵਾਪਸੀ ਕੀਤੀ ਆ। ਮੇਰੇ ਹਿਸਾਬ ਨਾਲ 1:45 ਵਜੇ ਘਰੇ ਆਏ ਆ ਤੇ ਕੱਲ੍ਹ ਨੂੰ ਛੱਡਾਂਗੇ ਬਾਈ। ਅੱਜ ਜਿਹੜੇ ਬੱਚੇ ਪਾਏ ਸੀ ਆ ਕੇ ਲਾਏ, ਉਹ ਦਾਣਾ ਪਾਣੀ ਪਾ ਤਾ, ਕੇਰਾਂ ਪੱਠੇ ਪਾਉਣ ਜੋਗਰੇ ਹੈਗੇ ਆ ਤੇ ਪੱਠਿਆਂ ਨੂੰ ਪਾਣੀ ਪੂਣੀ ਛੱਡਣਾ। ਅੱਜ ਵਾਰੀ ਦਾ ਵੀ ਹਿਸਾਬ ਕਿਤਾਬ ਵੇਹਣੇ ਆ ਬਈ ਕੀ ਹਿਸਾਬ ਕਿਤਾਬ ਆ। ਝੋਨੇ ਨੂੰ ਤਾਂ ਹਜੇ ਇੱਕ ਦੋ ਦਿਨ ਠਹਿਰ ਕੇ ਬਾਈ ਪਾਣੀ ਛੱਡਾਂਗੇ, ਹਿਸਾਬ ਕਿਤਾਬ ਵੇਖ ਕੇ। ਲਓ ਬਈ ਮਿੱਤਰੋ, ਸਾਰਾ ਕੰਮ ਨਿਬੇੜਤਾ ਬਾਈ, ਪੱਠੇ ਪੁੱਠੇ ਪਾਤੇ ਆ, ਨਹਾ ਧੋ ਲਏ ਆ, ਠੀਕ ਆ। ਤੇ ਆਪਾਂ ਬਾਈ ਹੁਣ ਇੱਕ ਤਾਂ ਫੋਨ ਦੀਆਂ ਰੀੜਾਂ ਲਿਆਉਣੀਆਂ ਦਿਲਪ੍ਰੀਤ ਤੋਂ ਫੜ ਕੇ, ਉਹਦੀ ਦੁਕਾਨ ਤੇ ਚੱਲੇ ਆ। ਫੇਰ ਆਪਾਂ ਗਗਨੇ ਕੋਲੇ ਪੁੱਛਦੇ ਆ ਜੀ, ਗਗਨੇ ਕੋਲੇ ਗੇੜਾ ਕੱਢ ਕੇ ਆਉਂਦੇ, ਉਹਦੇ ਕਬੂਤਰ ਦਿਖਾਉਣੇ ਆ ਤੁਹਾਨੂੰ ਕੀ ਸਿਸਟਮ। ਉਹ ਜਾਲ ਦੇ ਵਿੱਚ ਨਾ, ਜੋਤ ਨੂੰ ਬਹੁਤ ਵਾਰੀ ਕਿਹਾ ਮੈਂ ਕਿਹਾ ਜਾਲ ਦੇ ਵਿੱਚ ਲੱਗੀ ਛਤਰੀ ਨਾ ਛੱਡਿਆ ਕਰ ਯਾਰ, ਤੇ ਫੇਰ ਭੁੱਲ ਗਿਆ।
ਲਓ ਬਾਈ ਮਿੱਤਰੋ, ਆਪਾਂ ਬਾਈ ਜੀ ਚੱਲੇ ਆਂ ਗਗਨੇ ਕੋਲੇ। ਉਹਨੂੰ ਇੱਕ ਤਾਂ ਥੋੜ੍ਹੀ ਜਿਹੀ ਸਰ੍ਹੋਂ ਫੜਾ ਕੇ ਆਉਣੀ ਸੀਗੀ ਤੇ ਇੱਕ ਮੈਂ ਕਿਹਾ ਬੱਚੇ ਬੁੱਚਿਆਂ ਨੂੰ ਗੇੜਾ ਕੱਢ ਆਵਾਂਗੇ। ਤੇ ਬਾਈ ਜੀ ਬਲਕਰਨੇ ਨੂੰ ਤਾਂ ਘਾਹ ਬੀਜਦਾ ਤੇ ਆਪਾਂ ਬੀ ਬੂ ਲਿਆਂਦਾ ਪਿਆ ਬਾਈ, ਜਦੋਂ ਆਪਣਾ ਹੋ ਗਿਆ ਵਿਹਲਾ ਤੇ ਉਦੋਂ ਆਪਾਂ ਵੀ ਬੀਜਿਆ ਜਾਊਗਾ। ਤੇ ਬਾਈ ਕੱਲ੍ਹ ਨੂੰ ਝੋਨੇ ਨੂੰ ਪਾਣੀ ਛੱਡਾਂਗੇ। ਸੂਏ 'ਚ ਪਾਣੀ ਕਿੰਨਾ ਕੁ? ਸੂਏ ਦੇ ਵਿੱਚ ਪਾਣੀ ਥੋੜ੍ਹਾ ਹੀ ਆ। ਹਿਸਾਬ ਕਿਤਾਬ ਵੇਖਾਂਗੇ ਕੀ ਬਣਦਾ ਬਾਈ। ਯੰਗ ਫੋਰਸ ਬਾਈ ਨਾਲ ਹੀ ਆ ਮੇਰੇ, ਇਹ ਪਤੰਦਰ ਖੜਾ ਹੀ ਨਹੀਂ ਛੱਡਦੇ, ਭਿੰਦਾ ਵੀ ਫਿਰਦਾ ਹੈ, ਭਿੰਦਾ। ਲਓ ਬਾਈ ਮਿੱਤਰੋ, ਗਗਨੇ ਕੋਲੇ ਆਏ ਸੀ। ਉਹ ਬੱਚੇ ਕਿੱਡੇ ਕਿੱਡੇ ਕੁ ਹੋ ਗਏ ਨਾਲੇ, ਉਹ ਛੋਟੇ ਆ ਯਾਰ, ਉਹ ਬੈਠੇ।
ਨਹੀਂ ਬਸ।
ਲਓ ਬਾਈ ਮਿੱਤਰੋ, ਅੱਜ ਆਪਾਂ ਖੁੱਡੇ ਦੇ ਵਿੱਚ, ਇਹਦੇ 'ਚ, ਵੱਡੇ ਖੁੱਡੇ 'ਚ, ਇਹਦੇ 'ਚ ਮਸ਼ੀਨ ਲਾਤੀ। ਮੇਰਾ ਭਰਾ ਦੱਸਿਓ ਬਾਈ, ਇਹਦੀ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਗਾ ਬਾਈ? ਆਪਾਂ ਤਾਂ ਬਾਈ ਪਹਿਲੀ ਵਾਰੀ ਲਾਈ ਆ, ਵੈਸੇ ਆਪਦੇ ਨੇ ਲਾਈ ਵੀ ਘੱਟ ਕਰਕੇ ਆ ਬਾਈ, ਕੋਈ ਦਿੱਕਤ ਤਾਂ ਨਹੀਂ ਹੁੰਦੀ ਗੀ। ਲਓ ਬਾਈ, ਕਿਉਂਕਿ ਬਾਈ ਇਹ ਖੁੱਡੇ 'ਚ ਨਿੱਕੇ ਬੱਚੇ ਬਹੁਤ ਸੀਗੇ ਬਾਈ, ਕੋਈ ਪ੍ਰੋਬਲਮ ਮੁੜ ਕੇ ਹੋ ਜਾਂਦੀ ਆ, ਤਾਂ ਕਰਕੇ ਬਾਈ ਫਿਰ ਲਾਤੀ ਮਸ਼ੀਨ ਇਹ। ਮੈਂ ਕਿਹਾ ਵੀ ਅਕਸਰ ਕੋਈ ਨਾ ਕੋਈ ਫਰਕ। ਲਓ ਬਈ ਮਿੱਤਰੋ, ਖੁੱਡਿਆਂ ਦੇ ਵਿੱਚ ਆਲ ਆਊਟ ਉਹ ਜਿਹੜੀ ਲਾਉਂਦੇ ਹੁੰਦੇ ਆ ਮਸ਼ੀਨ ਜੀ ਮੱਛਰ ਵਾਲੀ, ਉਹ ਵੀ ਲਾਤੀ। ਤੇ ਪਸ਼ੂਆਂ ਨੂੰ ਪਾਣੀ ਪੂਣੀ ਪਿਆ ਕੇ ਬਾਈ, ਤੇ ਬਾਈ ਅੱਜ ਕੱਲ੍ਹ ਨੂੰ ਬਾਈ ਕਬੂਤਰ ਵੀ ਬਾਹਰ ਕੱਢਣੇ ਆ, ਤਾਂ ਕਰਕੇ ਹੁਣ ਬਾਈ ਜੋਤ ਨੂੰ ਮੈਂ ਕਿਹਾ, ਮੈਂ ਕਿਹਾ ਬਾਈ ਐਂ ਕਰ, ਆ ਜਿਹੜੀਆਂ ਹੁੰਦੀਆਂ ਪਟਾਸ ਆਂਹਦੇ ਹੁੰਦੇ ਇਹਨੂੰ, ਆ ਬਰੂਦ ਬਰਾਜ ਜਿਹਾ ਸਾਰਾ ਇਹਨੂੰ ਲਿਆਂਦਾ ਹੁਣ। ਕਰ ਲਾ ਫੋਕਸ, ਕਰ ਲਾ ਫੋਕਸ ਬਾਈ, ਆ ਵੇ। ਠੀਕ ਆ, ਪਟਾਸ, ਕਿਉਂਕਿ ਬਾਈ ਬਹੁਤ ਜ਼ਿਆਦਾ ਆਉਂਦੀ ਆ, ਬਹਿਰੀ ਤੰਗ ਕਰਦੀ ਆ ਤੇ ਬਹਿਰੀ ਦਾ ਇੰਤਜ਼ਾਮ ਕਰ ਰਹੇ ਆ। ਇਸਤਬਾਜ਼ੀਆਂ 10 ਕੁ ਰਹਿ ਗਈਆਂ ਬਾਈ, ਤੇ ਮੈਂ ਕਿਹਾ ਬਾਈ ਤੂੰ ਆਹ ਖੜਕਾ, ਅਕਸਰ ਕੁਛ ਨਾ ਕੁਛ ਤਾਂ ਕਰੂਗਾ ਹੀ, ਜੇ ਨਾ ਭੱਜਿਆ ਕਰੂ ਫਿਰ ਇਸਤਬਾਜ਼ੀ ਚਲਾ ਦਿਆ ਕਰਾਂਗੇ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਈ ਬਣ ਕੇ ਵੱਡੇ ਵੀਰ ਛੋਟੇ ਭਰਾ ਦੀ ਸਪੋਰਟ ਕਰਿਆ ਕਰੋ, ਤੇ ਜਿਹੜੇ ਛੋਟੇ ਆ ਮੈਥੋਂ ਵੱਡੇ ਭਰਾ ਦੀ ਸਪੋਰਟ ਕਰਿਆ ਕਰੋ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਧਰ ਵੇਖੋ।